ਜਦੋਂ ਅਸੀਂ ਡਾਕਟਰ ਦੇ ਕੋਲ ਜਾਂਦੇ ਹਾਂ ਨਾ, ਡਾਕਟਰ ਦਾ ਇਹ ਫਰਜ਼ ਹੈ ਸਹੀ ਦਵਾਈ ਦੇਣੀ, ਸਹੀ ਪਰਹੇਜ਼ ਦੱਸਣਾ, ਸਹੀ ਤਰੀਕੇ ਦੇ ਨਾਲ ਚੈੱਕਅਪ ਕਰਨਾ, ਉਹਦਾ ਫਰਜ਼ ਹੈ। ਉਦੋਂ ਵੱਡਾ ਫਰਜ਼ ਦਵਾਈ ਲੈਣ ਵਾਲੇ ਦਾ ਹੈ, ਜੋ ਦਵਾਈ ਦੱਸੀ ਹੈ ਸਮੇਂ ਸਿਰ ਦਵਾਈ ਲੈਣੀ, ਜੋ ਪਰਹੇਜ਼ ਦੱਸਿਆ ਹੈ ਉਹ ਪਰਹੇਜ਼ ਰੱਖਣਾ, ਫਿਰ ਜਲਦੀ ਬੰਦਾ ਠੀਕ ਹੋ ਜਾਂਦਾ ਹੈ, ਬੈੱਡ ਤੋਂ ਛੇਤੀ ਉੱਠ ਖੜਦਾ। ਜੇ ਦਵਾਈ ਵੀ ਲਵੇ, ਪਰਹੇਜ਼ ਨਾ ਰੱਖੇ ਤੇ ਪਕੌੜਿਆਂ ਦਾ ਖਹਿੜਾ ਛੱਡੇ ਨਾ, ਤੇ ਖੰਘ ਵੀ ਖਹਿੜਾ ਨਹੀਂ ਛੱਡਦੀ ਫਿਰ, ਆਖੋ ਸਤਨਾਮ, ਖੁੰ ਖੁੰ ਕਰਦਾ ਹੀ ਰਹੇਗਾ। ਪਰਹੇਜ਼ ਤੇ ਰੱਖਣਾ ਪੈਣਾ ਨਾ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਬੇਕਾਰ ਤੇ ਹਟੈ। ਗੁਰੂ ਬੰਧਨ ਕੱਟਦਾ ਜ਼ਰੂਰ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਪਰ ਬੰਧਨ ਉਦੋਂ ਕੱਟਦਾ ਹੈ ਜਦੋਂ ਗੁਰੂ ਦੇ ਦੱਸੇ ਪਰਹੇਜ਼ ਦੇ ਮੁਤਾਬਕ ਜ਼ਿੰਦਗੀ ਨੂੰ ਬੋਲੋ ਬਤੀਤ ਕਰਦਾ ਹੈ। ਗੁਰੂ ਕਹਿੰਦਾ ਨਿੰਦਿਆ ਨਹੀਂ ਕਰਨੀ ਕਿਸੇ ਦੀ। ਗੁਰੂ ਕਹਿੰਦਾ ਪਿਆਰਿਓ, ਤੁਹਾਨੂੰ ਵੀ ਕਹਿੰਦਾ, ਮੈਨੂੰ ਵੀ ਕਹਿੰਦਾ ਹੈ, ਨਿੰਦਿਆ ਨਹੀਂ ਕਰਨੀ ਕਿਸੇ ਦੀ, ਕਿਸੇ ਦਾ ਮਾੜਾ ਨਹੀਂ ਕਰਨਾ, ਕਿਸੇ ਦਾ ਦਿਲ ਨਹੀਂ ਦੁਖਾਉਣਾ, ਚੋਰੀ ਜਾਰੀ ਤੋਂ ਬਚ ਕੇ ਰਹਿਣਾ ਹੈ। ਇਹ ਗੁਰੂ ਉਪਦੇਸ਼ ਦਿੰਦਾ ਹੈ। ਤੇ ਗੁਰੂ ਬਾਬਾ ਜੀ ਕਹਿੰਦੇ ਜੇ ਇਹ ਸਭ ਕੁਝ ਕਰੇ, ਚੋਰੀ ਵੀ ਕਰੇ, ਨਿੰਦਿਆ ਵੀ ਕਰੇ, ਈਰਖਾ ਜੈਲਸ ਅਗਨੀ ਦੀ ਭੱਠ ਵਿੱਚ ਸੜੀ ਜਾਵੇ, ਇੱਕ ਦੂਜੇ ਪ੍ਰਤੀ ਨਫ਼ਰਤ ਅੰਦਰ ਪਾਲੀ ਬੈਠਾ ਹੋਵੇ, ਫਿਰ ਗੁਰੂ ਬਾਬਾ ਜੀ ਕਹਿੰਦੇ ਫਿਰ ਉਹਦੀ ਕੀਤੀ ਹੋਈ ਸੇਵਾ, ਉਹਦੀ ਪੜ੍ਹੀ ਹੋਈ ਬਾਣੀ, ਇਹ ਸਾਰਾ ਕੁਝ ਕੀਤਾ ਹੋਇਆ ਉਹਦਾ ਖੇਹ ਹੈ।